ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਵਾਸੀ ਵੀਰਾਂ ਤੇ ਭੈਣਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੁਪਹਿਰ ਵੇਲੇ ਦੀ ਇੱਕ ਵੀਡੀਓ ਆ ਰਹੀ ਆ ਕਿ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਕੰਗਨਾ ਰਣੌਤ ਨੂੰ ਸਾਡੇ ਇੱਕ ਪੰਜਾਬ ਦੀ ਨੌਜਵਾਨ ਕੁੜੀ, ਜਿਹੜੀ CISF ਦੇ ਵਿੱਚ ਨੌਕਰੀ ਕਰਦੀ ਆ, ਏਅਰਪੋਰਟ ਸਿਕਿਉਰਿਟੀ ਦੇ ਵਿੱਚ, ਉਸਨੇ ਕੰਗਨਾ ਰਣੌਤ ਨੂੰ ਉੱਥੇ ਪਹੁੰਚਣ ਤੇ ਸਵਾਲ ਪੁੱਛਿਆ ਕਿ ਅੰਦੋਲਨ ਦੇ ਵਿੱਚ ਜਦੋਂ ਤੁਸੀਂ ਇਹ ਕਮੈਂਟ ਕਰਦੇ ਰਹੇ ਹੋ ਭੱਦੇ ਕਿ ਜਿਹੜੀਆਂ ਔਰਤਾਂ ਅੰਦੋਲਨ 'ਚ ਬੈਠੀਆਂ ਨੇ, 100-100 ਰੁਪਏ ਦਿਹਾੜੀ ਤੇ ਬੈਠੀਆਂ ਨੇ, ਤਾਂ ਉਹਨਾਂ ਔਰਤਾਂ ਵਿੱਚ ਮੇਰੀ ਮਾਂ ਵੀ ਉੱਥੇ ਬੈਠੀ ਸੀ। ਅਸੀਂ ਆਪਣੀ ਜ਼ਮੀਨ ਲਈ, ਆਪਣੇ ਜ਼ਮੀਰਾਂ ਲਈ, ਆਪਣੇ ਪੰਜਾਬ ਲਈ ਬੈਠੇ ਸੀ, ਤਾਂ ਤੁਸੀਂ ਇਹ ਉਦੋਂ ਕਿਉਂ ਬੋਲਿਆ? ਤਾਂ ਉਸ ਤੋਂ ਬਾਅਦ ਜਦੋਂ ਇਸ ਗੱਲ ਤੇ ਜਵਾਬ ਦੇਣ ਦੀ ਬਜਾਏ, ਕਿਉਂਕਿ ਆਪਾਂ ਪਿਛਲੇ ਸਮੇਂ ਵੀ ਕਹਿੰਦੇ ਰਹੇ ਕਿ ਸੰਯੁਕਤ ਕਿਸਾਨ ਮੋਰਚੇ ਦਾ ਵੀ ਸੱਦਾ ਸੀਗਾ ਕਿ ਇਹਨਾਂ BJP ਵਾਲਿਆਂ ਨੂੰ ਸਵਾਲ ਕਰੋ, ਤਾਂ ਉਹ ਜਦੋਂ ਕੰਗਨਾ ਰਣੌਤ ਉੱਥੇ ਆਈ ਤਾਂ ਉਸ ਕੁੜੀ ਨੇ ਜਦੋਂ ਸਵਾਲ ਪੁੱਛਿਆ, ਪੰਜਾਬ ਦੀ ਉਸ ਬਹਾਦਰ ਧੀ ਨੇ, ਤਾਂ ਪਤਾ ਲੱਗਿਆ ਕਿ ਕੰਗਨਾ ਰਣੌਤ ਨੇ ਫਿਰ ਤੋਂ ਉਸੇ ਹੰਕਾਰ ਦੇ ਵਿੱਚ, ਕਿਉਂਕਿ ਪਹਿਲਾਂ ਤੋਂ ਉਹ ਸਿਰਫ ਇੱਕ ਐਕਟਰ ਸੀ ਜਾਂ BJP ਦੀ ਇੱਕ ਵਰਕਰ ਸੀ, ਤੇ ਹੁਣ ਉਹ MP ਜਿੱਤੀ ਆ BJP ਦੀ, ਤਾਂ ਉਸਨੇ ਹੰਕਾਰ ਦੇ ਵਿੱਚ ਜਦੋਂ ਫਿਰ ਬਦਤਮੀਜ਼ੀ ਕੀਤੀ, ਤਾਂ ਉਸ ਬਦਤਮੀਜ਼ੀ ਨੂੰ ਨਾ ਸਹਾਰਦੇ ਹੋਏ ਉਸ ਪੰਜਾਬ ਦੀ ਧੀ ਨੇ ਜਿਹੜਾ ਪੰਜਾਬ ਦਾ ਰਵਾਇਤੀ ਤਰੀਕਾ ਹੈ ਵੀ ਵਿਗੜਿਆਂ ਤਿਗੜਿਆਂ ਨੂੰ ਸੂਤ ਕਿਵੇਂ ਕਰੀਦਾ, ਤਾਂ ਉਸ ਧੀ ਨੇ ਜਦੋਂ ਉਹਦੇ ਥੱਪੜ ਜੜਿਆ, ਉਸ ਤੋਂ ਬਾਅਦ ਉਹ ਵੀਡੀਓ ਬਹੁਤ ਵਾਇਰਲ ਹੋ ਰਹੀਆਂ। ਕੰਗਨਾ ਰਣੌਤ ਦਾ ਵੀ ਗੱਲ ਆਈ ਆ ਸਾਹਮਣੇ ਔਰ ਉਸ ਸ਼ੇਰਨੀ ਧੀ ਨੇ ਵੀ ਕਿਹਾ ਕਿ ਮੇਰੀ ਮਾਂ ਉਸ ਸਮੇਂ ਅੰਦੋਲਨ 'ਚ ਬੈਠੀ ਸੀ ਔਰ ਸਾਰੀਆਂ ਮਾਵਾਂ ਬੈਠੀਆਂ, ਜਦੋਂ ਸਾਡੀਆਂ ਮਾਵਾਂ ਨੂੰ ਇਹ 100-100 ਰੁਪਏ ਵਾਲੀਆਂ ਦਿਹਾੜੀਦਾਰ ਔਰਤਾਂ ਕਹਿੰਦੀ ਸੀ, ਤਾਂ ਉਹਦਾ ਸਵਾਲ ਪੁੱਛਣ ਤੇ ਅੱਜ ਫਿਰ ਜਦੋਂ ਬਦਤਮੀਜ਼ੀ ਕੀਤੀ ਤਾਂ ਫਿਰ ਉਹਨੇ ਉਦੋਂ ਸਬਕ ਸਿਖਾਇਆ। ਸੋ ਅਸੀਂ ਸਮਝਦੇ ਹਾਂ, ਮੈਂ ਸਮਝਦਾ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਅਸੀਂ ਸਮਝਦੇ ਹਾਂ ਕਿ ਉਸ ਧੀ ਨੇ ਸਵਾਲ ਪੁੱਛਿਆ ਤੇ ਬਦਤਮੀਜ਼ੀ ਕਰਨ ਤੇ ਉਸ ਨੂੰ ਜਿਹੜਾ ਸਬਕ ਵੀ ਸਿਖਾਇਆ। ਸੋ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਆਪਣੀ ਉਸ ਧੀ ਦੇ ਨਾਲ ਹਾਂ। ਪਤਾ ਲੱਗਿਆ ਕਿ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਸ਼ਾਇਦ ਗ੍ਰਿਫਤਾਰ ਵੀ ਕਰ ਲਿਆ ਗਿਆ। ਸੋ ਅਸੀਂ ਪੰਜਾਬ ਦੀ ਸਰਕਾਰ ਨੂੰ ਕਹਿੰਦੇ ਹਾਂ ਕਿ ਪੰਜਾਬ ਦੀ ਸਰਕਾਰ ਪੂਰੀ ਤਰ੍ਹਾਂ ਡਟ ਕੇ ਉਸ ਕੁੜੀ ਦੇ ਨਾਲ ਖੜ੍ਹੇ, ਸਾਡੀ ਧੀ ਦੇ ਨਾਲ ਖੜ੍ਹੇ, ਔਰ ਅਸੀਂ ਵੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਨਾਲ ਖੜ੍ਹੇ ਹਾਂ। ਸਾਡੀ ਉਸ ਬੱਚੀ ਨਾਲ ਕੁਝ ਵੀ ਨਜਾਇਜ਼ ਨਹੀਂ ਹੋਣਾ ਚਾਹੀਦਾ। ਤੇ ਜੇਕਰ ਕੇਂਦਰ ਸਰਕਾਰ ਨੇ ਜਾਂ ਕਿਸੇ ਕੇਂਦਰੀ ਏਜੰਸੀ ਨੇ ਕੋਈ ਮਤਲਬ ਸਾਡੀ ਬੱਚੀ ਨਾਲ ਗਲਤ ਕੀਤਾ ਜਾਂ ਉਸ ਨਾਲ ਕੋਈ ਉਸ ਨੂੰ ਟੌਰਚਰ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਜਿਹੜਾ ਇਹਦਾ ਮੂੰਹ ਤੋੜਵਾਂ ਜਵਾਬ ਦਿਆਂਗੇ। ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਵੀ ਇਹਨੂੰ ਲੈ ਕੇ ਜਾਵਾਂਗੇ ਗੱਲ ਨੂੰ ਔਰ ਪੂਰਾ ਠੋਕ ਵਜਾ ਕੇ ਇਹਦਾ ਜਵਾਬ ਦਿਆਂਗੇ। ਔਰ ਅਸੀਂ ਆਪਣੀ ਇਸ ਬੱਚੀ ਦਾ ਇਹ ਜੋ ਅੱਜ ਉਹਨੇ ਐਕਸ਼ਨ ਕੀਤਾ ਹੈ, ਇਸ ਕੰਗਣਾ ਵਰਗੀ ਜਿਹੜੀ ਬੇਲਗਾਮ, ਜਿਹਦੀ ਜ਼ਬਾਨ ਬੜੀ ਬੇਲਗਾਮ ਹੈ, ਜਿਹੜੀ ਕਿਸਾਨਾਂ ਤੇ ਭੱਦੇ ਕਮੈਂਟ ਕਰਦੀ ਹੈ, ਉਹਦਾ ਜਵਾਬ ਦਿੱਤਾ ਹੈ। ਔਰ BJP ਦਾ ਜਿਹੜਾ ਫਤੂਰ ਵੀ ਲੋਕਾਂ ਨੇ ਕੁਛ ਅੱਗੇ ਨਾਲੋਂ ਪਹਿਲਾਂ ਨਾਲੋਂ ਲਾਹਿਆ, ਖਾਸ ਕਰਕੇ ਉਹਨਾਂ ਇਲਾਕਿਆਂ ਜਿੱਥੇ ਅੰਦੋਲਨ, ਜਿੱਥੇ ਕਿਸਾਨ ਅੰਦੋਲਨ ਆ।
ਸੋ ਬੀਜੇਪੀ ਨੂੰ ਵੀ ਇਹਨਾਂ ਆਪਦੀਆਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਹੈ ਤੇ ਹਜੇ ਵੀ ਜਿਹੜੇ ਲੀਡਰ ਕਿਸਾਨਾਂ ਬਾਰੇ ਜਾਂ ਪੰਜਾਬ ਬਾਰੇ ਬਕਵਾਸ ਕਰਦੇ ਨੇ, ਉਹਨਾਂ ਨੂੰ ਵੀ ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਸੋ ਅਸੀਂ ਆਪਣੀ ਉਸ ਬੇਟੀ ਕੁਲਵਿੰਦਰ ਕੌਰ ਦੇ ਬਿਲਕੁਲ ਨਾਲ ਆ ਔਰ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਤੁਰੰਤ ਕਿ ਉਹ ਇਸ ਬੇਟੀ ਦੀ ਹਿਫਾਜ਼ਤ ਕਰੇ ਔਰ ਪੂਰੀ ਤਰ੍ਹਾਂ ਨਾਲ ਉਸ ਦੇ ਕੇਸ ਦੀ ਪੈਰਵੀ ਕਰੇ ਔਰ ਅਸੀਂ ਵੀ ਬਿਲਕੁਲ ਉਹਦਾ ਸਮਰਥਨ ਕਰਾਂਗੇ। ਜੇਕਰ ਕਿਸੇ ਵੀ ਕੇਂਦਰੀ ਏਜੰਸੀ ਨੇ ਜਾਂ ਕੇਂਦਰ ਸਰਕਾਰ ਨੇ ਕੋਈ ਨਜਾਇਜ਼ ਕੀਤੀ ਤਾਂ ਅਸੀਂ ਉਸ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਇਸ ਪੰਜਾਬ ਦੀ ਸ਼ੇਰਨੀ ਧੀ ਕੁਲਵਿੰਦਰ ਕੌਰ ਦਾ ਆਪਾਂ ਸਾਥ ਦਈਏ, ਕਿਉਂਕਿ ਉਸਨੇ ਆਪਣੀ ਗੱਲ ਨੂੰ ਲਿਜਾਂਦਿਆਂ ਹੋਇਆਂ ਇਸ ਜਿਹੜੀ ਬੀਜੇਪੀ ਦੀ ਇਹ ਬਹੁਤ ਵਿਗੜੀ ਹੋਈ ਜਿਹੜੀ ਕੰਗਨਾ ਰਨੌਤ, ਉਹਨੂੰ ਜਵਾਬ ਦਿੱਤਾ। ਸੋ ਆਪਾਂ ਡਟ ਕੇ ਸਾਰੇ ਸਾਥ ਦਈਏ। ਧੰਨਵਾਦ, ਵੀਡੀਓ ਅੱਗੇ ਫੈਲਾਓ ਜੀ।